ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਕੀਤੀ ਕਾਰਵਾਈ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇੱਕ ਤੂਫਾਨ ਚੱਲ ਰਿਹਾ ਏ। ਜਿਹੜੇ ਡਬਲ ਮੀਨਿੰਗ ਗੱਲਾਂ ਕਰਦੇ ਸੀ, ਉਹਨਾਂ ਨੂੰ ਰੋਕਣ ਦੇ ਲਈ ਜਿਸ ਤਰੀਕੇ ਦੇ ਨਾਲ ਰਾਤੋਂ ਰਾਤ ਇਹਨਾਂ ਦਾ ਸਫਾਇਆ ਆਇਆ, ਉਸ ਤੋਂ ਬਾਅਦ ਸਰਕਾਰ ਵੀ ਕਟਹਿਰੇ ਦੇ ਵਿੱਚ ਖੜੀ ਹੋ ਗਈ ਕਿ ਇੱਕ ਬੰਦਾ ਸਿਰਫ, ਜਿਹਦੇ ਕੋਲੇ ਕੋਈ ਵੀ ਸੰਵਿਧਾਨਿਕ ਪਾਵਰ ਨਹੀਂ, ਸਿਰਫ ਉਸਦੇ ਇੱਕ ਐਕਸ਼ਨ ਦੇ ਨਾਲ ਕਿਸ ਤਰੀਕੇ ਦੇ ਨਾਲ ਜਿਹੜੇ ਬੰਦੇ ਗੰਦ ਪਾਉਂਦੇ ਸੀ, ਜਿਹੜੇ ਕਿਸੇ ਦੇ ਸਮਝਾਇਆ ਸਮਝਦੇ ਨਹੀਂ ਸੀ, ਜਿਹੜੇ ਹਰ ਇੱਕ ਨੂੰ ਇਹ ਗੱਲ ਆਖਦੇ ਸੀ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਦਿਓ ਜਾਂ ਫਿਰ ਉਹਨਾਂ ਨੂੰ ਉਹ ਨਹੀਂ ਰੁਕਣਗੇ, ਹਰ ਇੱਕ ਨੂੰ ਜੇ ਕੋਈ ਫੋਨ ਕਰਕੇ ਉਹਨਾਂ ਨੂੰ ਗੱਲ ਆਖਦਾ ਸੀ, ਉਹਨਾਂ ਨੂੰ ਅੱਗੋਂ ਇਹ ਸਵਾਲ ਕਰਦੇ ਸੀ ਤੇ ਉਹ ਇੱਕੋ ਰਾਤ ਦੇ ਵਿੱਚ ਬੰਦੇ ਦੇ ਪੁੱਤ ਬਣਾ ਦਿੱਤੇ ਗਏ, ਮਾਫੀਆਂ ਮੰਗਣ ਲੱਗੇ। ਤੇ ਹਰ ਇੱਕ ਜਿਹੜਾ ਜਿਹੜਾ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਨਾਮ ਲਿਆ, ਜਿਹੜੇ ਜਿਹੜੇ ਡਬਲ ਮੀਨਿੰਗ ਕੰਟੈਂਟ ਬਣਾਉਂਦੇ ਸੀ, ਸਾਰੇ ਦੇ ਸਾਰੇ ਸਿੱਧੇ ਹੋ ਗਏ। ਉਸ ਤੋਂ ਬਾਅਦ ਸਰਕਾਰ ਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ। ਸਾਰੇ ਲੋਕਾਂ ਵੱਲੋਂ ਦਬਾਅ ਬਣਾਇਆ ਜਾਣ ਲੱਗਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇੱਕ ਕਾਂ ਮਾਰ ਕੇ ਟੰਗਿਆ ਗਿਆ, ਇਸ ਕਰਕੇ ਹੁਣ ਉਸ ਦੇ ਉੱਤੇ ਕੋਈ ਕਾਰਵਾਈ ਨਾ ਕੀਤੀ ਜਾਵੇ। ਪਰ ਬਠਿੰਡਾ ਦੇ ਵਿੱਚ ਪੁਲਿਸ ਦੀ ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਸ ਵੱਲੋਂ ਇਹ ਗੱਲ ਆਖੀ ਗਈ ਕਿ ਤਿੰਨ ਦੋ ਬੰਦੇ ਸੀ ਜਿਨ੍ਹਾਂ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਤੇ ਬਾਅਦ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਲਾਈਵ ਆਉਂਦਾ ਹੈ। ਉਸ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਉਸਦੇ ਦੋ ਸਾਥੀਆਂ ਵੱਲੋਂ ਇਹਨਾਂ ਨੂੰ ਗੱਡੀ ਚੜਾਇਆ ਗਿਆ ਤੇ ਹੁਣ ਉਸ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜੇਕਰ ਕੋਈ ਕਾਰਵਾਈ ਉਹਨਾਂ ਤੇ ਵੀ ਕਰਦਾ ਏ ਤੇ ਉਹ ਕਾਰਵਾਈ ਲਈ ਤਿਆਰ ਹੈ। ਪਰ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇੱਕ ਰਾਤ ਲਈ, ਚੌਵੀ ਘੰਟੇ ਲਈ ਉਹ ਬਾਗੀ ਆ, ਜੇਕਰ ਕੋਈ ਨਾ ਸੁਧਰਿਆ, ਨਾ ਆਪਣੀਆਂ ਹਰਕਤਾਂ ਤੋਂ ਬਾਜ਼ ਆਇਆ ਤੇ ਉਹਨਾਂ ਨੂੰ ਸਜ਼ਾ ਇੱਕੋ ਜਿਹੀ ਮਿਲਣੀ ਹੈ, ਇਸ ਕਰਕੇ ਉਹਨਾਂ ਨੂੰ ਵੀ ਗੱਡੀ ਚੜਾ ਦਿੱਤਾ ਜਾਵੇਗਾ। ਇਹ ਸਭ ਸੁਣਨ ਤੋਂ ਬਾਅਦ ਥਰ ਥਰ ਕੰਬਣ ਲੱਗ ਗਏ ਸੀ ਅਜਿਹੀਆਂ ਹਰਕਤਾਂ ਕਰਨ ਵਾਲੇ। ਉਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਦੇ ਉੱਤੇ ਲਾਅ ਐਂਡ ਆਰਡਰ ਦੇ ਕਈ ਸਵਾਲ ਚੁੱਕਣ ਲੱਗ ਗਏ ਸੀ ਕਈ ਲੋਕ। ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਬਰਬਰਤਾ ਦੇ ਨਾਲ ਇੱਕ ਕੁੜੀ ਦਾ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਉਹਨਾਂ ਦਾ ਸਵਾਲ, ਉਹਨਾਂ ਨੂੰ ਜਦੋਂ ਇਹ ਸਵਾਲ ਪੁੱਛਿਆ ਗਿਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਜਾਂ ਫਿਰ ਕਮਲ ਕੌਰ ਭਾਬੀ ਦੇ ਉੱਤੇ ਜਦੋਂ ਸਵਾਲ ਪੁੱਛਿਆ ਗਿਆ, ਉਹਨਾਂ ਨੇ ਕੋਈ ਵੀ ਜਵਾਬ ਇਸ ਦੇ ਉੱਤੇ ਦੇਣਾ ਉਚਿਤ ਨਹੀਂ ਸਮਝਿਆ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਵਰਗ ਜ਼ਰੂਰ ਇਹ ਗੱਲ ਆਖ ਰਿਹਾ ਕਿ ਇਹਨਾਂ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ, ਕਿਉਂਕਿ ਇਹਨਾਂ ਨੇ ਲੋਕਾਂ ਦੇ ਲਈ ਇਹ ਕਿਹੜਾ ਕੰਮ ਕੀਤਾ। ਇਸ ਲਈ ਤੁਹਾਡੀ ਜੋ ਰਾਏ ਆ, ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਆਪਾਂ ਸਜ਼ਾ ਤੋਂ ਬਚਾਇਆ ਜਾ ਸਕੇ। ਤੁਹਾਡਾ।